ਇਹ ਠੀਕ ਗੱਲ ਹੈ ਜੀ। ਬਾਕੀ ਫੈਸਲਾ ਲੜ ਤਾਂ ਕੋਈ ਸਕਦਾ, ਜੀ ਸਦਕੇ ਲੜਨ। ਵਲਟੋਹਾ ਸਾਹਿਬ ਲੜ ਰਹੇ ਆ, ਉਹਨਾਂ ਤੇ ਵੀ ਐਨਐਸਏ ਕਈ ਵਾਰੀ ਲੱਗੀ ਹੈ, 10 ਸਾਲ ਉਹਨਾਂ ਨੇ ਸਜ਼ਾ ਕੱਟੀ ਹੈ। 10 ਸਾਲ ਜਾਂ 1 ਸਾਲ ਸਜ਼ਾ ਕੱਟਣੀ ਨਾਟ ਕ੍ਰਾਈਟੇਰੀਆ। ਸ੍ਰੀ ਅੰਮ੍ਰਿਤਸਰ ਸਾਹਿਬ, ਖਡੂਰ ਸਾਹਿਬ ਕਿਵੇਂ ਭਾਈਚਾਰਕ ਸਾਂਝ ਬਣੀ ਰਵੇ, ਕਿਵੇਂ ਗਵੰਡ ਮੁਲਕ ਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ, ਪਾਕਿਸਤਾਨ ਇਹਦੇ ਚੋਂ ਕੋਈ ਫਾਇਦਾ, ਜੇ ਇਸ ਗੱਲ ਨੂੰ ਧਿਆਨ 'ਚ ਰੱਖਦੇ ਉਹ ਐਂਡ ਸਿਕਿਉਰਿਟੀ ਮੇਨਟੇਨ ਕਰਦੇ, ਉਹਨਾਂ ਨੂੰ ਸਮਾਂ ਦੇਣ।
ਮਜੀਠੀਆ ਸਾਹਿਬ, ਬੀਜੇਪੀ ਦਾ ਨਾਅਰਾ ਹੈ 400 ਪਾਰ ਦਾ, ਉਧਰੋਂ ਪ੍ਰਤਾਪ ਬਾਜਵਾ ਹੋਰੀਂ ਕੱਲ੍ਹ ਆਏ, ਉਹਨਾਂ ਨੇ ਐਲਾਨ ਕੀਤਾ ਕਿ ਅਲਾਇੰਸ ਜਿਹੜਾ ਹੈ, ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਉਹ ਮੰਤਰੀ ਕਾਂਗਰਸ ਦਾ ਹੋਊ।
ਦੇਖੋ, ਸਭ ਤੋਂ ਪਹਿਲੀ ਗੱਲ ਹੈ, 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਲੱਭਦੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰਟੀਆਂ ਤੋਂ ਕੈਂਡੀਡੇਟ ਲੱਭਦੇ। ਮੈਂ ਤਾਂ ਕਹਿੰਦਾ ਲੋਕਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਬਚਾਉਣਾ। ਇਹ ਹੈ ਨਹੀਂ ਇੱਥੇ ਰੱਖਣ ਵਾਲੇ, ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆ। ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ। ਇਸ ਲਈ ਇੰਡੀਆ ਅਲਾਇੰਸ, ਮੈਨੂੰ ਖੁਸ਼ੀ ਆ। ਭਗਵੰਤ ਮਾਨ ਦੀ ਕਮਾਲ ਦੀ ਗੱਲ ਆ, ਲੋਕਾਂ ਨੂੰ ਮੂਵ ਬਣਾਉਣ ਦਾ ਤਰੀਕਾ ਵੇਖ ਲਓ ਕਿ ਸਾਰੇ ਦੇਸ਼, ਹਰਿਆਣੇ 'ਚ ਵੋਟ ਮੰਗਣਗੇ ਕਾਂਗਰਸ ਲਈ, ਦਿੱਲੀ 'ਚ ਵੋਟ ਮੰਗਣਗੇ ਕਾਂਗਰਸ ਲਈ, ਗੁਜਰਾਤ ਲਈ ਵੋਟ ਮੰਗਣਗੇ ਕਾਂਗਰਸ ਲਈ, ਰਾਜਸਥਾਨ, ਅਸਾਮ ਵੋਟ ਮੰਗਣਗੇ ਕਾਂਗਰਸ ਲਈ, ਮਗਰ ਪੰਜਾਬ 'ਚ ਆ ਕੇ ਕਾਂਗਰਸ ਦਾ ਵਿਰੋਧ ਕਰਨਗੇ। ਤੁਸੀਂ ਮੰਨਦੇ ਹੋ ਗੱਲ ਕੀ ਹੋ ਸਕਦੀ? ਜਿਹੜਾ ਦੇਸ਼ 'ਚ ਕਾਂਗਰਸ ਦੀ ਸਹਿਮਤੀ, ਕਾਂਗਰਸ ਭਲਾਈ ਮੰਗ ਕਰ ਰਿਹਾ, ਉਹ ਪੰਜਾਬ 'ਚ ਨਹੀਂ ਕਰ ਰਿਹਾ। ਇਸ ਲਈ ਲੋਕ ਇਹ ਤੋਂ ਹੁਣ ਵੋਟ ਪਾਓ ਵੇ ਝਾੜੂ ਨੂੰ, ਨਿਕਲੂ ਪੰਜੇ ਨੂੰ, ਵੋਟ ਪਾਓ ਪੰਜੇ ਨੂੰ, ਨਿਕਲੂ ਝਾੜੂ ਨੂੰ। ਇਹ ਫਿਕਸਡ ਮੈਚ ਜਿਹੜਾ ਉਹ ਤੋਂ ਸੁਚੇਤ ਹੋ ਜਾਓ ਸਾਹਿਬ ਦੀ।
Subscribe to One India channel and never miss an update.